ਲਓ ਜੀ, ਅੱਜ ਪਹੁੰਚਿਆ ਬਰਨਾਲੇ D mart ਹੰਡਿਆਏ, ਠੀਕ ਹੈ ਜੀ। ਤੇ ਸਾਨੂੰ ਰੇਟ ਦਿਖਾਵਾਂਗੇ ਕਿੰਨੇ ਕਿੰਨੇ ਪਰਸੈਂਟ ਲੈਸ ਲੱਗਿਆ ਹੋਇਆ ਆ। ਅਰਜਨ ਆਟਾ ਗਾ 440 ਵਾਲਾ, ਦੇਖੋ ਕਿੰਨਾ ਘੱਟ ਲੱਗਿਆ। ਆਸ਼ੀਰਵਾਦ 469 ਵਾਲਾ 426। ਆਹ ਚਾਵਲ ਆ 605 ਰੁਪਈਆਂ ਵਾਲੇ 429 ਰੁਪਈਆਂ ਦੇ। ਰੇਟ ਬਹੁਤ ਘੱਟ ਨੇ। 650 ਵਾਲਾ ਇੰਡੀਆ ਗੇਟ ਦੇ ਨੇ। ਤੇ ਆਹ ਵੱਡਾ ਪੀਪਾ 15 ਲੀਟਰ ਵਾਲਾ ਫੁੱਲ ਵਾਲਾ 1659 ਰੁਪਈਆਂ ਦਾ ਗਾ। ਸਾਰੇ ਹੀ ਐ ਮੰਨ ਕੇ ਚੱਲੋ 120 ਕੁ ਰੁਪਏ ਲੀਟਰ ਰਹਿ ਗਿਆ। ਤੇ ਆਹ 580 ਰੁਪਈਆਂ ਵਾਲਾ 480 ਰੁਪਈਆਂ ਦਾ। ਤੇ ਆਹ ਗੈਂਡਾ ਦਾ ਟਾਇਲਟ ਕਲੀਨਰ ਇੱਕ ਨਾਲ ਇੱਕ ਫ੍ਰੀ ਅਤੇ 99 ਰੁਪਏ MRP, 50 ਦਾ ਰਹਿ ਗਿਆ। ਇੱਕ ਆਹ 160 ਰੁਪਏ MRP ਦਾ ਫਲੋਰ ਕਲੀਨਰ ਗੈਂਡਾ ਕੰਪਨੀ ਦਾ, ਇਹ ਵੀ ਇੱਕ ਨਾਲ ਇੱਕ ਫ੍ਰੀ। ਤੇ ਆਹ ਵੀ ਇੱਕ ਨਾਲ ਇੱਕ ਫ੍ਰੀ ਜੂਸ ਰੀਅਲ ਦਾ, ਉਹ ਵੀ ਰੀਅਲ ਦਾ 115 ਰੁਪਏ ਦਾ MRP, ਇੱਕ ਨਾਲ ਇੱਕ ਫ੍ਰੀ। ਇਹਨਾਂ 'ਚ ਸਾਰਿਆਂ 'ਚ ਬਿਸਕੁਟਾਂ ਦੇ ਨਾਲ ਇੱਕ ਨਾਲ ਇੱਕ ਫ੍ਰੀ ਆ। 20 ਵਾਲਾ ਬਿਸਕੁਟ ਸੀ, ਇਹ 10 ਰੁਪਈਆਂ ਦਾ ਪੈਂਦਾ ਗਾ। ਤੇ ਬਹੁਤ ਸਾਰੀਆਂ ਆਈਟਮਾਂ ਦੇਖੋ ਜੀ, ਜੂਸ ਆ 150 ਰੁਪਏ ਵਾਲਾ ਗਾਵਾ ਜੂਸ ਲੱਗਿਆ, ਇੱਕ ਨਾਲ ਇੱਕ ਫ੍ਰੀ। ਇੱਧਰ ਕੈਂਡੀਆਂ ਆ ਗਈਆਂ 30 ਰੁਪਏ ਦੀਆਂ ਟੌਫੀਆਂ, ਕਾਫੀ ਫਲੇਵਰ ਸੀ ਇਹਨਾਂ ਦੇ, ਇੱਕ ਨਾਲ ਇੱਕ ਫ੍ਰੀ, 30 ਰੁਪਏ 'ਚ ਦੋ ਪੈਕਟ ਇਹ। ਤੇ ਭੁਜੀਆਂ ਵਗੈਰਾ ਤੇ ਬਹੁਤ ਸਾਰੇ ਆਫਰ ਲੱਗੇ ਹੋਏ ਸੀ ਜਿਹੜੇ ਬਾਜ਼ਾਰਾਂ ਦੇ ਵਿੱਚ MRP ਤੇ ਮਿਲਦੇ ਆ, ਜਿਵੇਂ 167 ਰੁਪਈਆਂ ਦਾ ਇੱਕ ਨਾਲ ਇੱਕ ਫ੍ਰੀ, 340 ਰੁਪਈਆਂ ਦਾ ਇੱਕ ਨਾਲ ਇੱਕ ਫ੍ਰੀ, ਤੇ ਆਹ 350 ਰੁਪਈਆਂ ਦਾ ਇੱਕ ਨਾਲ ਇੱਕ ਫ੍ਰੀ ਬੇਸਣ ਦੇ ਲੱਡੂ, ਠੀਕ ਹੈ ਜੀ। ਹਲਦੀਰਾਮ ਵਗੈਰਾ ਵੱਡੀਆਂ ਕੰਪਨੀਆਂ ਦੇ ਇੱਕ ਨਾਲ ਇੱਕ ਫ੍ਰੀ। ਤੇ ਅਸੀਂ ਵੀ ਸਮਾਨ ਥੋੜ੍ਹਾ ਥੋੜ੍ਹਾ ਇਕੱਠਾ ਕਰ ਲਿਆ, ਛੋਟੀਆਂ ਬੜੀਆਂ। ਤੇ ਆਹ 45 ਰੁਪਏ ਆਫ ਲੱਗਿਆ ਹੋਇਆ ਕਿਸਾਨ ਦੀ ਸੌਸ 'ਚ, 105 ਰੁਪਈਆਂ ਦੀ 1.25 ਲੀਟਰ। ਤੇ ਮੈਗੀਆਂ ਦੇ ਉੱਪਰ ਬਹੁਤ ਸਾਰਾ ਆਫਰ ਲੱਗਿਆ ਹੋਇਆ, 138 ਰੁਪਈਆਂ ਦੀ 168 ਵਾਲੀ। ਤੇ ਸਾਰੀਆਂ ਵੈਰਾਈਟੀਆਂ ਘੱਟ ਸੀਗੀਆਂ। ਆਹ 71 ਰੁਪਈਏ ਆਫ ਲੱਗਿਆ ਹੋਇਆ ਸਾਂਬਰ ਇਡਲੀ, ਆਪਾਂ ਵੀਡੀਓ ਬਣਾਈ ਸੀਗੀ, ਆਪਣੇ ਪੇਜ ਦੇ ਉੱਤੇ ਪਈ ਆ, ਜਾ ਕੇ ਦੇਖ ਲਿਓ। ਤੇ ਆਹ ਸ਼ੈਂਪੂਆਂ ਦੇ ਉੱਤੇ ਇੱਕ ਨਾਲ ਇੱਕ ਫ੍ਰੀ 899 ਰੁਪਏ ਦਾ ਤੇ 650 ml, ਬਾਕੀ ਅੱਡੋ ਅੱਡੀ ਆ, ਕੋਈ ਲੀਟਰ ਦਾ ਗਾ, 1 ਲੀਟਰ ਦਾ ਗਾ। ਤੇ ਇੱਧਰ ਬਾਅਦ ਛੋਟੀਆਂ ਆਈਟਮਾਂ ਵੀ ਹੈਗੀਆਂ, ਕਲੱਚਰ ਵਗੈਰਾ ਆ ਗਏ ਕੁੜੀਆਂ ਵਾਸਤੇ, ਗਰਲਿਸ਼ ਵਾਸਤੇ। ਇਹ ਸਿਰਫ ਹੀ 30 ਰੁਪਏ ਦਾ, ਕੋਈ 40 ਰੁਪਏ ਦਾ, ਕੋਈ 49 ਰੁਪਈਆਂ ਦਾ। ਇਸ ਤਰ੍ਹਾਂ ਦੀਆਂ ਫੈਂਸੀ ਆਈਟਮਾਂ ਬਹੁਤ ਜ਼ਿਆਦਾ ਪਈਆਂ ਇਹਨਾਂ ਕੋਲੇ। ਤੇ ਉਦੋਂ ਬਾਅਦ ਆਹ ਜੀ ਆ ਗਿਆ ਜਿਹੜਾ ਕਿ ਭਗਵਾਨ ਦੀ ਪੂਜਾ ਕਰਨ ਵਾਲਾ ਸਮਾਨ। ਤੇ ਬੋਤਲਾਂ ਗੀਆਂ, 21 ਰੁਪਏ ਦੀ ਬੋਤਲ ਸੀ ਤੇ 29 ਰੁਪਏ ਦੀ, ਸੌਰੀ, 29 ਰੁਪਏ ਦੀ ਬੋਤਲ, ਕੋਈ 21 ਰੁਪਏ ਦੀ ਆ, 21 ਰੁਪਈਆਂ ਦੀ ਸੀ। ਤੇ ਜ਼ਿਆਦਾਤਰ 21 ਰੁਪਏ ਵਾਲੀਆਂ ਸੀਗੀਆਂ, ਬੋਤਲਾਂ ਬਹੁਤ ਫੈਂਸੀ ਸੀਗੀਆਂ। ਤੇ ਆਹ ਬਾਲਟੀਆਂ ਆ ਗਈਆਂ ਜੀ, ਦੇਖੋ 149 ਰੁਪਏ ਦੀ, 8-10 ਲੀਟਰ ਦੀ ਘੱਟੋ ਘੱਟ ਹੋਊਗੀ। ਉਦੋਂ ਬਾਅਦ ਆਹ ਆ ਗਿਆ ਜੀ ਸਟੀਮ ਵਾਲਾ ਓਵਨ, ਇਹ ਪਤਾ ਨਹੀਂ ਕੀ ਆਈਟਮ ਹੈਗੀ, ਏਅਰ ਫਰਾਇਰ ਹੈਗਾ 3000 ਦਾ। ਤੇ ਆਹ ਬਾਲਟੀਆਂ ਵਗੈਰਾ ਆਹ ਆ ਗਏ ਜੀ 89 ਦੇ ਵਿੱਚ ਚਾਰ, ਦੇਖੋ ਮਸਾਲੇ ਪਾਉਣ ਨੂੰ ਜਾਂ ਦਾਲਾਂ ਪਾਉਣ ਨੂੰ। ਉਦੋਂ ਬਾਅਦ ਆਹ ਛੋਟੇ ਆ ਗਏ, ਇਹਦੇ ਥੱਲੇ ਆਹ ਛੋਟੇ ਪਏ ਆ, ਇਹ 6 ਪੀਸ ਨੇ, ਇਹ 89 ਦੇ, ਇਹ ਵੀ 6 ਪੀਸ ਨੇ ਜੀ। ਵੈਰਾਈਟੀ ਬਹੁਤ ਸਾਰੀ ਆ। ਫਰੂਟ ਵਾਸਤੇ ਟਰੇ ਆ, ਬਹੁਤ ਸੋਹਣੀ ਆ, 149 ਰੁਪਈਆਂ ਦੇ ਵਿੱਚ, ਸਿਰਫ ਹੀ 149 ਰੁਪਈਆਂ ਦੀ ਆ। ਤੁਹਾਨੂੰ D mart Barnala ਦੇ ਰੇਟ ਦਿਖਾ ਰਹੇ ਆ। ਤੁਹਾਡੇ ਊਂ ਤਾਂ D mart ਹੁਣ ਬਹੁਤ ਜਗ੍ਹਾ ਖੁੱਲ੍ਹ ਗਿਆ, ਹਰੇਕ ਥਾਂ ਤੇ ਇਹੀ ਰੇਟ ਨੇ। ਤੇ ਇਹਨਾਂ ਕੋਲੇ ਹਰ ਇੱਕ ਆਈਟਮ ਹੈਗੀ, ਕੱਪੜੇ ਦੀ, ਕਰੋਕਰੀ ਦੀ, ਹਰ ਇੱਕ ਆਈਟਮ ਆ। ਆਹ ਕੰਚ ਦਾ ਦਿਖਣ ਵਾਲਾ, ਇਹ ਹੈ ਪਲਾਸਟਿਕ ਦਾ, ਸੈਲੋ ਦਾ ਗਾ, ਸਿਰਫ ਹੀ 59 ਰੁਪੀਸ ਦਾ ਗਾ।
ਤੇ ਆਹ ਚੈੱਕ ਕਰੋ ਜੀ, ਗੁੱਲਕ ਬਣਾਇਆ ਹੋਇਆ ਲੋਹੇ ਦਾ ਤੇ ਇਹ ਹੈਗਾ 79 ਦਾ, 79 ਰੁਪਈਆਂ ਦਾ। ਆਹ ਕੰਚ ਦਾ, ਪਿਓਰ ਕੰਚ ਹੈਗਾ ਤੇ 69 ਰੁਪਈਆਂ ਦਾ ਇਹ, 69 ਦਾ ਜੀ। ਤੇ ਕੰਚ ਦਾ ਘੈਂਟ ਆ ਚੀਜ਼। ਤੇ ਆਹ 29 ਰੁਪਈਆਂ ਦਾ ਕੱਪ ਆ ਛੋਟਾ ਜਿਹਾ, ਚੁਸਕੀ ਚਾਹ ਵਾਸਤੇ, ਤੇ ਪਰ ਇੰਨੇ ਕੁ ਨਾਲ ਆਪਣਾ ਟਿਕਾ ਨਹੀਂ ਹੋਣਾ। ਤੇ ਸਾਰੇ ਕੱਪ ਲੱਗੇ ਹੋਏ ਆ ਇਹ 'ਚ, ਵੱਡੇ ਵੀ ਛੋਟੇ ਵੀ। ਤੇ ਆਹ ਜੀ ਦੇਖੋ, 100 ਰੁਪਈਆਂ ਦੇ ਵਿੱਚ ਲੱਗੇ ਹੋਏ ਆ। MRP ਇਹਨਾਂ ਦੀ 120 ਰੁਪਏ, 99 ਰੁਪਏ 'ਚ ਲੱਗੇ 6 ਕੱਪ, ਬਹੁਤ ਸੋਹਣੇ ਆ। ਤੇ ਆਹ ਟਰੇ ਵਾਲੇ 130 ਰੁਪਈਆਂ ਦੇ ਲੱਗੇ, 170 MRP ਇਹਨਾਂ ਦੀ। ਵੈਰਾਈਟੀ ਬਹੁਤ ਜ਼ਿਆਦਾ ਇਹਨਾਂ ਕੋਲੇ, ਹਰ ਇੱਕ ਆਈਟਮ ਦੀ ਵੈਰਾਈਟੀ ਬਹੁਤ ਜ਼ਿਆਦਾ ਪਈ ਹੈਗੀ। ਉਦੋਂ ਬਾਅਦ ਫਰੋਜ਼ਨ ਆਈਟਮ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਜਿਹੜੀ ਫਰਿੱਜਾਂ ਦੇ ਵਿੱਚ ਹੁੰਦੀ ਹੈ, ਰੈਡੀ ਟੂ ਈਟ, ਇਹਨੂੰ ਫਰਾਈ ਕਰੋ ਤੇ ਖਾ ਲਓ। ਅਸੀਂ ਕੰਬਲ ਦੇਖਿਆ 1199 ਰੁਪਏ ਦਾ, ਰੇਟ ਦੇਖ ਕੇ ਛੱਡਤਾ। ਤੇ ਉਦੋਂ ਬਾਅਦ ਹੋਰ ਵੈਰਾਈਟੀ ਬਹੁਤ ਲੱਗੀ ਹੋਈ ਆ। ਬੈਗਾਂ ਦੇ ਵੀ ਆਪਦੇ ਆਪਦੇ ਰੇਟ ਲੱਗੇ ਪਏ ਆ ਅੱਡੋ ਅੱਡੀ, ਜਿਹੜਾ ਵੀ ਲੈਸ ਕਰਕੇ ਲੱਗਿਆ। ਆਹ 690 ਰੁਪਏ ਦਾ, ਆਹ ਠੀਕ ਲੱਗੀ ਵੈਰਾਈਟੀ ਤੇ ਇਹਦੀ ਕੁਆਲਿਟੀ ਬਹੁਤ ਘੈਂਟ ਸੀ, 999 ਦੇ ਵਿੱਚ। ਆ ਗਏ ਉਦੋਂ ਬਾਅਦ ਗਰਲਿਸ਼ ਲੇਡੀਜ਼ ਕੈਪਰੀਆਂ 199 ਦੇ ਵਿੱਚ ਤੇ ਆਹ ਲੇਡੀਜ਼ ਟੀ-ਸ਼ਰਟਾਂ 149 ਦੇ ਵਿੱਚ। ਤੇ ਮੇਰੇ ਕੋਲ ਅੰਡਰਵੇਅਰ ਘੱਟ ਸੀ ਤਾਂ ਮੈਂ ਦੋ ਤਿੰਨ ਅੰਡਰਵੇਅਰ ਲੈਣੇ ਠੀਕ ਸਮਝੇ, ਜੇਬਾਂ ਵਾਲੇ ਆ। ਕੋਈ ਤੁਸੀਂ ਕੀਮਤੀ ਚੀਜ਼ ਪਾ ਕੇ ਕਿਤੇ ਬਾਹਰ ਅੰਦਰ ਜਾਣਾ, ਉਹਨਾਂ ਦਾ ਠੀਕ ਰਹਿੰਦਾ ਹੈਗਾ। ਆ ਗਏ ਜੀ ਬੁਆਏ ਸ਼ਾਰਟ ਆ ਗਏ 99 ਰੁਪਏ ਦੇ ਵਿੱਚ। ਤੇ ਉਦੋਂ ਬਾਅਦ ਘਰ ਦਾ ਸਮਾਨ ਹੋਰ, ਆ ਆਲੂ ਪਿੱਕਰ ਆ ਗਿਆ 69 ਰੁਪੀਸ ਦਾ। ਤੇ ਹੋਰ ਵੀ ਬਹੁਤ ਸਾਰੀ ਬਰੀਕ ਬਰੀਕ ਆਈਟਮ, ਹਰ ਇੱਕ ਆਈਟਮ ਇੱਥੇ ਮਿਲ ਜਾਂਦੀ ਹੈਗੀ। ਤੇ ਬਹੁਤ ਸਾਰੇ ਮੇਰੇ ਵੀਰ ਕਹਿਣਗੇ ਕਿ ਜੀ ਹੁਣ ਇਹ ਖਰਚੇ ਦਾ ਘਰ ਆ, ਹੋਰ ਆ, ਪਰ ਜਿਹੜੀ ਵੀ ਕੋਈ ਚੀਜ਼ ਲੋੜ ਦੀ ਆ ਤਾਂ ਉਹ ਤਾਂ ਲੈ ਹੀ ਸਕਦਾ ਬੰਦਾ, ਜੇ ਰੇਟ ਘੱਟ ਮਿਲਦਾ ਤਾਂ। ਤੇ ਆ ਜੀ ਗਰਲਿਸ਼ ਵਾਸਤੇ ਕੰਘਾ ਆ ਗਿਆ। ਤੇ ਆਹ ਆਪਾਂ 10-10 ਰੁਪਈਆਂ ਵਾਲੇ ਪੌਪਕੌਰਨ ਲੈ ਲਏ, ਠੀਕ ਹੈ, ਇਹਨੂੰ ਘਰੇ ਜਾ ਕੇ ਕਦੇ ਐਮਰਜੈਂਸੀ ਫੁਲਾ ਲਾਂਗੇ। ਤੇ ਹੁਣ ਬਿੱਲ ਦੀ ਵਾਰੀ, ਅਸੀਂ ਰੁਪਈਆ 3500 ਲਾ ਕੇ D mart ਤੋਂ ਵਾਪਸ ਆ ਗਏ। ਤੁਸੀਂ ਵੀ ਦੱਸਿਓ ਰੇਟਾਂ 'ਚ ਫਰਕ ਹੈਗਾ ਕਿ ਨਹੀਂ ਹੈਗਾ।